ਮਾਵਾਂ ਨੂੰ ਤਾਂ ਬਸ ਔਲਾਦ ਦੇ ਰੋਟੀ ਖਾਣ ਜਾਂ ਨਾ ਖਾਣ ਨਾਲ ਹੀ ਮਤਲਬ ਹੁੰਦਾ ਹੈ। ਘਰੇ ਵੜਨ ਸਾਰ ਮੇਰੇ ਤੇ ਮਾਂ ਵਰ ਪਈ, ਅਖੇ ਤੂੰ ਨਾਸ਼ਤਾ ਕਿਉਂ ਨਹੀਂ ਕੀਤਾ? ਓ ਮਾਤੇ, ਕੁਝ ਹੋਰ ਵੀ ਪੁੱਛ ਲਿਆ ਕਰੋ। ਪੁੱਛਣ ਨੂੰ ਧੀਏ ਮੈਂ ਕਿਹੜਾ ਅੰਨ੍ਹੀ ਆਂ, ਬੋਲੀ ਆਂ ਜਾਂ ਗੂੰਗੀ ਆਂ ਬਈ ਮੈਨੂੰ ਕੁਝ ਦਿਸਦਾ ਸੁਣਦਾ ਨਹੀਂ ਜਾਂ ਮੈਂ ਬੋਲ ਨਹੀਂ ਸਕਦੀ। ਪਰ ਜਦੋਂ ਮੁਖਤਿਆਰੀ ਛੱਡ ਦਈਏ ਤਾਂ ਫਿਰ ਬੋਲਣਾ ਬਣਦਾ ਵੀ ਨਹੀਂ। ਤੂੰ ਚੰਗਾ ਕੀਤਾ ਉਸ ਨੂੰ ਜਵਾਬ ਦੇ ਕੇ, ਨਹੀਂ ਤਾਂ ਤੈਨੂੰ ਸਾਰੀ ਉਮਰ ਸਮਝੌਤੇ ਹੀ ਕਰਨੇ ਪੈਣੇ ਸੀ। ਮਾਂ ਦੀ ਇਹ ਗੱਲ ਸੁਣ ਕੇ ਮੇਰਾ ਰੋਣਾ ਨਿਕਲ ਗਿਆ। ਮੈਂ ਉਸ ਨੂੰ ਘੁੱਟ ਕੇ ਜੱਫੀ ਪਾਈ। ਇੰਜ ਲੱਗਿਆ ਜਿਵੇਂ ਮੇਰੇ ਸਿਰ ਤੋਂ ਕੋਈ ਬੋਝ ਲੱਥ ਗਿਆ ਹੋਵੇ। ਹੁਣ ਮੈਂ ਬਹੁਤ ਹੌਲੀ ਫੁੱਲ ਸਾਂ। ਬਾਜ਼ਾਰੋਂ ਆਉਂਦੀ ਹੋਈ ਮੈਂ ਇੱਕ ਨਵਾਂ ਸਿਮ ਕਾਰਡ ਲੈ ਆਈ ਸਾਂ। ਉਹੀ ਨੰਬਰ ਦੇ ਕੇ ਮੈਂ ਸੰਡੇ ਐਡੀਸ਼ਨ ਵਿੱਚ ਮੈਟਰੀਮੋਨੀਅਲ ਦੇ ਦਿੱਤਾ ਅਤੇ ਐਤਵਾਰ ਦਾ ਇੰਤਜ਼ਾਰ ਕਰਨ ਲੱਗੀ। ਮੈਂ ਉਸ ਵਿੱਚ ਕੱਦ, ਭਾਰ, ਪੜ੍ਹਾਈ ਅਤੇ ਉਮਰ ਆਦਿ ਸਭ ਕੁਝ ਹੀ ਲਿਖ ਦਿੱਤਾ, ਕਿਉਂਕਿ ਮੈਂ ਸਮਝਦੀ ਸਾਂ ਜਿਹਨੇ ਪਸੰਦ ਕਰਨਾ ਹੈ ਐਵੇਂ ਹੀ ਕਰੇ, ਅਸਲੀਅਤ ਸਮੇਤ। ਮੈਂ ਸੋਚ ਹੀ ਲਿਆ ਸੀ ਕਿ ਹਰ ਫੋਨ ਵੀ ਮੈਂ ਖੁਦ ਹੀ ਅਟੈਂਡ ਕਰਾਂਗੀ, ਆਪਣੀ ਵੱਡੀ ਭੈਣ ਬਣ ਕੇ। ਐਤਵਾਰ ਨੂੰ ਅਖ਼ਬਾਰ ਤਾਂ ਛਪ ਗਿਆ, ਪਰ ਮੇਰੀ ਉਡੀਕ ਦੁਪਹਿਰ ਤੱਕ ਵੀ ਨਹੀਂ ਸੀ ਮੁੱਕੀ। ਮੈਨੂੰ ਲੱਗਿਆ ਕਿਤੇ ਨੰਬਰ ਨਾ ਗਲਤ ਛਪ ਗਿਆ ਹੋਵੇ। ਮੈਂ ਦਸ ਵਾਰੀ ਤਾਂ ਨੰਬਰ ਹੀ ਪੜ੍ਹਿਆ। ਕਿੰਨੇ ਵਾਰ ਮੈਂ ਦੂਸਰੇ ਫੋਨ ਤੋਂ ਰਿੰਗ ਮਾਰ ਕੇ ਦੇਖੀ, ਕਿਤੇ ਫੋਨ ਵਿੱਚ ਹੀ ਨਾ ਕੋਈ ਖਰਾਬੀ ਹੋਵੇ। ਅਚਾਨਕ ਰਿੰਗ ਵੱਜੀ ਤਾਂ ਮੇਰੀ ਧੜਕਣ ਤੇਜ਼ ਹੋ ਗਈ, ਪਰ ਉਹ ਫੋਨ ਮੈਰਿਜ ਬਿਊਰੋ ਵਾਲਿਆਂ ਦਾ ਸੀ। ਉਸ ਤੋਂ ਬਾਅਦ ਸ਼ਾਮ ਤੱਕ ਕੋਈ ਫੋਨ ਆਏ, ਹਰੇਕ ਨੇ ਇਹੀ ਗੱਲ ਪੁੱਛੀ, ਕੁੜੀ ਨੂੰ ਘਰ ਦਾ ਕੰਮ ਆਉਂਦਾ? ਮੈਨੂੰ ਲੱਗਿਆ ਜਿਵੇਂ ਕਿਤੇ ਮੈਂ ਨੌਕਰੀ ਲਈ ਅਪਲਾਈ ਕੀਤਾ ਹੋਵੇ। ਇੱਕ ਜਨਾਨੀ ਨਾਲ ਤਾਂ ਮੇਰੀ ਝੜਪ ਵੀ ਹੋ ਗਈ। ਕਹਿੰਦੀ, ਮੇਰਾ ਪੁੱਤ ਚੌਂਤੀ ਸਾਲ ਦਾ ਹੈ, ਵਿਆਹਿਆ ਤਾਂ ਸੀ, ਪਰ ਮਹੀਨੇ ਮਗਰੋਂ ਹੀ ਤਲਾਕ ਹੋ ਗਈ। ਅਸੀਂ ਉਸ ਨੂੰ ਕਿਸੇ ਕੁਆਰੀ ਕੁੜੀ ਨਾਲ ਹੀ ਵਿਆਹੁਣਾ ਹੈ। ਸਾਡੇ ਕੋਲ ਰੱਬ ਦਾ ਦਿੱਤਾ ਬਹੁਤ ਕੁਝ ਹੈ, ਕੋਠੀ ਹੈ, ਕਾਰ ਹੈ, ਪੈਸਾ, ਸਭ ਕੁਝ ਹੈ, ਪਰ ਕੁੜੀ ਕੁਆਰੀ ਹੋਵੇ। ਇਸ ਗੱਲ ਤੇ ਵੀ ਮੈਂ ਖਿਝ ਗਈ ਅਤੇ ਉਸ ਨੂੰ ਬੋਲੀ, ਸੌਰੀ ਆਂਟੀ ਜੀ, ਅਸੀਂ ਵੀ ਆਪਦੀ ਕੁੜੀ ਕੁਆਰੇ ਮੁੰਡੇ ਨਾਲ ਹੀ ਵਿਆਹਾਂਗੇ। ਕਈਆਂ ਦਾ ਸਵਾਲ ਸੀ ਕਿ ਕਿੰਨੇ ਕੁ ਪੈਸੇ ਲਾਵੋਗੇ ਵਿਆਹ ਤੇ? ਲੈ ਦੱਸ, ਪਹਿਲਾਂ ਗੱਲਬਾਤ ਸ਼ੁਰੂ ਤਾਂ ਹੋਣ ਦਿਓ। ਪਰ ਲੋਕਾਂ ਨੇ ਆਪਣੀ ਸੋਚ ਕਦੇ ਨਹੀਂ ਬਦਲੀ ਬਦਲਣੀ ਹੁੰਦੀ। ਰਾਤ ਨੂੰ ਸੌਣ ਵੇਲੇ ਹੀ ਇੱਕ ਫੋਨ ਫੇਰ ਆਇਆ। ਮੈਂ ਜਿਉਂ ਹੀ ਹੈਲੋ ਕੀਤੀ ਤਾਂ ਕੋਈ ਔਰਤ ਸੀ। ਭੈਣ ਜੀ, ਤੁਸੀਂ ਇਸ਼ਤਿਹਾਰ ਕਿਸ ਵਾਸਤੇ ਦਿੱਤਾ ਹੈ? ਮੇਰੀ ਛੋਟੀ ਭੈਣ ਵਾਸਤੇ ਦਿੱਤਾ ਸੀ ਜੀ।
ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕਿਸੇ ਚੱਜ ਦੇ ਦਾ ਫੋਨ ਆਇਆ ਹੋਊ। ਕਿਉਂ ਜੀ, ਤੁਸੀਂ ਇਹ ਕਿਵੇਂ ਕਹਿ ਸਕਦੇ ਹੋ? ਪਤਾ ਈ ਆ, ਇੰਨਾ ਸੱਚ ਬੋਲ ਕੇ ਰਿਸ਼ਤੇ ਨਹੀਂ ਹੁੰਦੇ। ਪਹਿਲੀ ਗੱਲ, ਲੋਕਾਂ ਨੂੰ ਸੱਚ ਪਚਦਾ ਨਹੀਂ। ਦੂਜੀ ਗੱਲ, ਲੋਕਾਂ ਨੂੰ ਕੁੜੀ ਨਹੀਂ, ਕੰਮ, ਚੰਮ ਤੇ ਧਨ ਚਾਹੀਦਾ ਹੁੰਦਾ ਆ। ਮੇਰੀ ਕੁੜੀ ਵਿਚਾਰੀ ਏਸੇ ਉਡੀਕ ਵਿੱਚ ਬੁੱਢੀ ਹੋ ਚੱਲੀ ਐ। ਅਖੇ ਮੈਂ ਕਿਸੇ ਨੂੰ ਖੁਦ ਬਾਰੇ ਝੂਠ ਨਹੀਂ ਬੋਲਣਾ। ਉਹਦੇ ਸਰੀਰ 'ਤੇ ਐਵੇਂ ਮਾੜੇ-ਮਾੜੇ ਜਿਹੇ ਫੁਲਫੈਰੀ ਦੇ ਦਾਗ ਆ, ਪਰ ਉਹਦੇ ਸੱਚ ਨੇ ਸਾਨੂੰ ਕੀਚਰ-ਕੀਚਰ ਕਰ ਦਿੱਤਾ। ਉਸ ਔਰਤ ਦਾ ਫੋਨ ਤਾਂ ਭਾਵੇਂ ਮੈਂ ਬਟਨ ਦੱਬ ਕੇ ਖਾਮੋਸ਼ ਕਰ ਚੁੱਕੀ ਸਾਂ, ਪਰ ਮੇਰੇ ਅੰਦਰ ਇੱਕ ਤੂਫ਼ਾਨ ਸੀ। ਮੈਂ ਪੰਜ-ਸੱਤ ਨੰਬਰ ਸ਼ਾਰਟ ਲਿਸਟ ਵੀ ਕੀਤੇ। ਉਹਨਾਂ ਨੂੰ ਦੁਬਾਰਾ ਫੋਨ ਕਰਨ ਦਾ ਇਰਾਦਾ ਵੀ ਸੀ, ਪਰ ਉਸ ਔਰਤ ਦੀ ਗੱਲ ਸੁਣ ਕੇ ਮਨ ਬੁਝ ਗਿਆ ਸੀ। ਹੁਣ ਮੇਰਾ ਦਿਲ ਫੇਰ ਤੋਂ ਬਾਗੀ ਹੋਣਾ ਚਾਹ ਰਿਹਾ ਸੀ। ਜੌਲੀ ਦੀਦੀ ਦੀ ਡੈਥ ਨਾ ਹੁੰਦੀ ਤਾਂ ਮੈਂ ਵਾਪਸ ਨਹੀਂ ਸੀ ਆਉਣਾ। ਪਰ ਜੋ ਤੁਸੀਂ ਚਾਹੁੰਦੇ ਹੋ ਉਹੀ ਹੋਵੇ ਇਹ ਜ਼ਰੂਰੀ ਤਾਂ ਨਹੀਂ, ਤੇ ਫਿਰ ਇਹ ਵੀ ਤਾਂ ਜ਼ਰੂਰੀ ਨਹੀਂ ਕਿ ਤੁਸੀਂ ਕੁਝ ਮਨ ਚਾਹਿਆ ਕਰੋ ਹੀ ਨਾ। ਹਾਰ ਕੇ ਬਹਿ ਜਾਣਾ ਮੈਂ ਸਿੱਖਿਆ ਨਹੀਂ ਸੀ। ਅਗਲੇ ਦਿਨ ਦੇਖਿਆ, ਉਸੇ ਵਾਲੇ ਅਖ਼ਬਾਰ ਵਿੱਚ ਇੱਕ ਹੋਰ ਇਸ਼ਤਿਹਾਰ ਵੀ ਸੀ, ਜੋ ਕਿ ਕੰਨਿਆ ਦੀ ਤਲਾਸ਼ ਲਈ ਸੀ। ਮੈਨੂੰ ਲੱਗਾ ਜਿਵੇਂ ਉਸ ਵਿਚਲੀ ਤਲਾਸ਼ ਵਾਲੀ ਕੁੜੀ ਮੈਂ ਹੀ ਹਾਂ, ਪਰ ਉਹਨਾਂ ਨੇ ਨਾ ਆਪਣੀ ਕਾਸਟ ਲਿਖੀ ਸੀ ਅਤੇ ਨਾ ਹੀ ਕਿਸੇ ਜਾਤੀ ਸੰਬੰਧ ਨੂੰ ਮੰਨਣ ਦੀ ਸ਼ਰਤ ਸੀ। ਮੈਂ ਨੰਬਰ ਡਾਇਲ ਕੀਤਾ। ਸਕਰੀਨ 'ਤੇ ਸੰਦੀਪ ਹੈਲਥ ਹੱਬ ਨਾਂ ਉੱਭਰਿਆ। ਹੈਂ? ਮੇਰਾ ਜਿੰਮ ਸੰਦੀਪ ਸਰ? ਮੈਂ ਕਾਹਲੀ ਨਾਲ ਉਹ ਫੋਨ ਕੱਟ ਦਿੱਤੀ, ਪਰ ਸ਼ਾਇਦ ਸਰ ਨੂੰ ਰਿੰਗ ਹੋ ਗਈ ਸੀ। ਉਹਨਾਂ ਦੀ ਵਾਪਸ ਕਾਲ ਆ ਗਈ। ਮੈਂ ਮੂੰਹ ਅੱਗੇ ਰੁਮਾਲ ਰੱਖ ਕੇ ਕੱਲ੍ਹ ਛਪੇ ਇਸ਼ਤਿਹਾਰ ਬਾਰੇ ਪੁੱਛਿਆ ਅਤੇ ਮੁੱਢਲੀ ਜਾਣਕਾਰੀ ਲੈ ਕੇ ਫੋਨ ਰੱਖ ਦਿੱਤਾ। ਫੇਰ ਖ਼ਿਆਲ ਆਇਆ ਕਿ ਮੈਂ ਕਿਹੜਾ ਆਪਣੇ ਨੰਬਰ ਤੋਂ ਕਾਲ ਕੀਤੀ ਸੀ, ਪਰ ਕਾਹਲੀ ਨਾਲ ਸਵਾਲ ਪੁੱਛਣ ਅਤੇ ਜਲਦੀ ਫੋਨ ਬੰਦ ਕਰਨ ਕਾਰਨ ਸੰਦੀਪ ਸਰ ਨੂੰ ਸ਼ਾਇਦ ਸ਼ੱਕ ਹੋ ਗਿਆ ਹੋਣਾ ਹੈ। ਉਹਨਾਂ ਨੇ ਦੁਬਾਰਾ ਕਾਲ ਲਾਈ ਅਤੇ ਬੋਲੇ, "ਮਾਫ਼ ਕਰਨਾ ਮੈਡਮ, ਤੁਹਾਡਾ ਗੱਲ ਕਰਨ ਦਾ ਲਹਿਜਾ ਕੁਝ ਜਾਣਿਆ-ਪਹਿਚਾਣਿਆ ਜਿਹਾ ਲੱਗਦਾ ਹੈ।" ਨੋ ਨੋ ਸਰ, ਆਖਦਿਆਂ ਹੋਇਆਂ ਮੈਂ ਫੇਰ ਕਾਹਲੀ ਨਾਲ ਕਾਲ ਕੱਟ ਦਿੱਤੀ। ਮੈਂ ਘਬਰਾ ਗਈ ਸਾਂ, ਜਿਵੇਂ ਉਹਨਾਂ ਨੇ ਮੇਰੀ ਆਵਾਜ਼ ਪਹਿਚਾਣ ਲਈ ਹੋਵੇ। ਹੋ ਸਕਦਾ ਹੈ ਕਿ ਇਹ ਮੇਰਾ ਵਹਿਮ ਹੋਵੇ। ਮੈਂ ਕਿਸੇ ਹੋਰ ਤਰ੍ਹਾਂ ਦੇ ਸਵਾਲਾਂ ਦੇ ਘੇਰੇ ਵਿੱਚ ਘਿਰਨ ਤੋਂ ਡਰਦੀ ਮਾਰੀ ਨੇ ਉਸ ਸਿਮ ਨੂੰ ਆਪਣੇ ਫੋਨ ਵਿੱਚੋਂ ਕੱਢ ਦਿੱਤਾ।
ਹੈਂ, ਸੰਦੀਪ ਸਰ ਹਾਲੇ ਤੱਕ ਕੁਆਰੇ ਨੇ? ਇਹ ਸਵਾਲ ਮੇਰੇ ਜ਼ਿਹਨ ਵਿੱਚ ਵਾਰ-ਵਾਰ ਘੁੰਮਣ ਲੱਗਾ। ਇਹ ਕਿਵੇਂ ਹੋ ਸਕਦਾ ਹੈ? ਇੰਨਾ ਸੋਹਣਾ ਸੁਨੱਖਾ ਗੱਭਰੂ ਜਵਾਨ, ਸਿਕਸ ਪੈਕ ਜਿਸ ਦਿਸਦੇ ਨੇ ਸਰ ਦੇ ਜਦੋਂ ਉਹ ਵੇਟ ਲਿਫਟਿੰਗ ਕਰਦੇ ਨੇ। ਮੈਨੂੰ ਪਤਾ ਕਿ ਸਾਰੀਆਂ ਕੁੜੀਆਂ ਸਰ ਨੂੰ ਲੁਕ-ਲੁਕ ਕੇ ਵੇਖਦੀਆਂ ਨੇ, ਜਿਨ੍ਹਾਂ ਨੂੰ ਕੁੜੀਆਂ ਨੇ ਟ੍ਰੇਨਰ ਰੂਬੀ ਮੈਡਮ ਨੇ ਕਈ ਵਾਰ ਝਿੜਕਿਆ ਵੀ ਹੈ, ਪਰ ਫੇਰ ਵੀ ਕੁੜੀਆਂ ਪਾਰਦਰਸ਼ੀ ਸ਼ੀਸ਼ੇ ਦੇ ਕੈਬਨ ਵੱਲੋਂ ਜ਼ਰੂਰ ਹੀ ਵੇਖ ਲੈਂਦੀਆਂ। ਸਾਨੂੰ ਲੱਗਦਾ ਹੈ ਕਿ ਸ਼ਾਇਦ ਰੂਬੀ ਮੈਡਮ ਅਤੇ ਸਰ ਵਧੀਆ ਦੋਸਤ ਹਨ ਜਾਂ ਸ਼ਾਇਦ ਦੋਸਤ ਤੋਂ ਵੀ ਵੱਧ ਹਨ। ਪਰ ਉਹ ਦੋਵੇਂ ਇੱਕ ਦੂਜੇ ਸਮੇਤ ਸਾਰਿਆਂ ਨੂੰ ਹੀ ਰਾਜੇ ਕਹਿ ਕੇ ਬੁਲਾਉਂਦੇ ਹਨ। ਤਾਂਹੀਓ ਤਾਂ ਉਹਨਾਂ ਦੇ ਰਿਸ਼ਤੇ ਬਾਰੇ ਕਿਸੇ ਨੂੰ ਵੀ ਕੁਝ ਪਤਾ ਨਹੀਂ ਲੱਗਦਾ, ਬਸ ਸਾਰੇ ਕਿਆਸ ਅਰਾਈਆਂ ਹੀ ਲਾਉਂਦੇ ਰਹਿੰਦੇ ਹਨ। ਸਰ ਦਾ ਇਸ਼ਤਿਹਾਰ ਮੇਰੇ ਦਿਮਾਗ ਵਿੱਚ ਸਵਾਲਾਂ ਦਾ ਭੂਚਾਲ ਪਾਈ ਫਿਰਦਾ ਸੀ। ਮੈਂ ਨਾ ਚਾਹੁੰਦਿਆਂ ਹੋਇਆਂ ਵੀ ਸੰਦੀਪ ਸਰ ਬਾਰੇ ਸੋਚੀ ਜਾ ਰਹੀ ਸਾਂ, ਸਿੱਧਾ ਘੱਟ ਅਤੇ ਪੁੱਠਾ ਵੱਧ। ਹਾਲਾਂਕਿ ਮੈਨੂੰ ਪਤਾ ਹੈ ਕਿ ਮੇਰੇ ਘਰਦੇ ਕਦੇ ਵੀ ਬਰਾਦਰੀ ਤੋਂ ਬਾਹਰ ਨਹੀਂ ਜਾਣ ਦੇਣਗੇ, ਪਰ ਦਿਮਾਗ ਐਸਾ ਅਥੱਥਾ ਬੱਚਾ ਬਣ ਚੁੱਕਾ ਸੀ, ਜਿਸ ਨੂੰ ਜਿੱਧਰੋਂ ਰੋਕਦੀ ਸੀ ਉੱਧਰ ਹੀ ਮੁੜ ਤੁਰ ਪੈਂਦਾ ਸੀ। ਮੈਂ ਮਸਾਂ ਅਗਲਾ ਦਿਨ ਚੜ੍ਹਾਇਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।